ਲਾਈ ਪੰਚੂ ਆਰਿਆ ਗੁਰਮਾਨੰਦ ਭਾਗ ਕਰਿਆਏ ਚੰਦਰ ਬਿੰਬ ਮੰਗਲਨ ਸੁਹਾਇ। ਵਰਤਮਾਨ ਆਓ ਆਹੇ ਵਿਨੋਦਾ ਗਾਵ ਹੈ ਸਰਸ ਸੰਤ ਸਮੋਦਾ। ਅਸਤ ਪੁੱਤਰ ਮੈਂ ਕਹੇ ਸਵਾਰੀ ਤੁਮੇ ਆਈ ਦੀਪਕ ਸਿੰਗਾਰੀ। ਕੈਸੇ ਨੇ ਪਟ ਮਿੰਦੇ ਨੇ ਸੋਨੇ ਕਹੀ ਜਲਾ।
ਹੋਏ ਜੇ ਲਾਇ ਰਹਾ ਲਿਵ ਤਾਰ। ਭੁਖੀਐ ਭੁਖ ਨ ਉਤਰੀ, ਜੇ ਬੰਨਾ ਪਵੀਐ ਭਾਰ। ਸਾਹਿਸ ਸਿਆਣਪਾ ਲੱਖ ਹੋਹਿ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਸੈ ਪਾਰ।
ਦਲਜੀਤ।
ਉਤਰ ਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈਐ।
ਰਾਹ 'ਚ ਨਹੀਂ ਪਈਦਾ ਪੁੱਤ।
ਇਕ ਨਾ ਹੁਕਮ ਹੋਸੀ ਸੋ ਇਕ ਹੁਕਮੀ ਸਦਾ ਭਵਾਈਐ।
ਹਾਂਜੀ,
ਹੋਏ ਆਪੇ ਆਪ ਕੀ ਸਮਾਲਾ।
ਸੀਸ ਨੂੰ ਲੈਣ ਜਾਣ ਡਈ ਉਹ ਵੀ।
ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਸੋ ਆਪ ਬਾਣੀ ਬਰਮਾ।
ਥੋੜੇ ਲੈ ਲਓ ਪਕੌੜੇ। ਮੈਂ ਥੋੜੇ ਖਾ ਲਓ ਪਕੌੜੇ। ਭੂਆ ਜੀ ਆ ਜਾਓ। ਕਿੰਨੀ ਗਰਮੀ ਪ੍ਰੀਤ, ਬਹੁਤ ਦਿਨ ਲੱਗਾ ਤੇ ਬੱਚੇ ਕਹਿੰਦੇ ਆ ਝੂਟੇ ਲੈਣੇ ਅਸੀਂ। ਇਹਨਾਂ ਨੂੰ ਨੀ ਗਰਮੀ ਲੱਗਦੀ। ਕਿੱਥੇ ਲੈਣ ਦੇ? ਕੌਣ ਕੌਣ ਲੈਣਾ ਕੀ ਜੇ? ਕਿੱਥੇ ਜੇ? ਆ ਜਾਓ ਮਨਜੀਤ।
ਇਹ ਬਾਲ ਮੇਰੀ।
ਨਹੀਂ, ਉਹ ਨਹੀਂ, ਤੈਨੂੰ ਮੈਂ ਕਿਹਾ ਚੁੰਡੀਆਂ ਜਿਹੀਆਂ ਲੈ ਦੇ ਲਾਉਣ ਨੂੰ।
ਇਹ ਮਨੀਤ ਦੀ ਤੇ ਐਸ਼ ਦੀ। ਗੁਲੀਨ ਦੀ ਪੂਰੀ ਅੱਖ ਮੇਰੇ ਬਾਲ ਤੇ।
ਨਹੀਂ, ਦੂਜੇ ਫੇਰੇ ਉਹਨੇ ਕੋਈ ਗੱਲ ਨਹੀਂ, ਲੈ ਆਵਾਂਗੇ। ਚੁੰਡੀਆਂ ਚਾਂਡੀਆਂ ਲੈ ਦੇ।
ਅਜੇ ਦੂਜੇ ਫੇਰੇ ਫੇਰ ਆਸ ਰੱਖ ਕੇ ਬੈਠੀਆਂ ਈ ਇੰਨਾ ਕੁਝ ਲੈ ਕੇ
ਸ਼ਿਦਾ ਨੇ ਪੈਸਾ ਪਤਾ ਕਿੰਨਾ ਦਿੱਤਾ ਡੈਡੀ ਨੇ? ਅਸੀਂ ਤਾਂ ਹੀ ਪਰਸ ਖਰੀਦਿਆ ਨਵਾਂ।
ਉਹ ਚ ਪਾ ਕੇ ਖੜਨੇ ਆ।
ਹੋਰ।
ਮੇਰੇ ਪੁੱਤ ਨੇ ਨਾ ਬੋਲ ਲਿਆ, ਨਾਲੇ ਇੱਕ ਸਕੂਟਰ ਲਿਆ ਜੀ ਸ਼ੀਸ਼ ਨੇ, ਹਨਾ ਸੋਹਣਿਓ?
ਸੋਹਣਾ ਨੂੰ ਗੱਡੀ 'ਚ ਮਿਲ ਗਿਆ ਕਿ ਸੋਹਣਾ ਬਾਹਰ ਥੋੜਾ ਗਿਆ।
ਸੋਹਣਿਆ ਨੇ ਸਾਰਾ ਉਹ ਵੇਲਾ ਚੰਗਾ ਨਾ ਕਿ ਮੈਂ ਗੱਡੀ 'ਚ ਬਹਿ ਕੇ ਤੇ ਆਹ ਵੇਖ ਮੋਟੋ, ਵੇਖ ਮੋਟੋ, ਮੂੰਹ ਵਿਖਾ ਆਪਣਾ। ਸਾਡੀ ਮੋਟੋ ਲੈ ਲੈ ਝੂਟੇ ਸ ਖਡਾਉਣਿਆਂ ਦੇ ਉਹ ਤੇ ਝੂਟੇ ਲੈ ਲੈ ਕੇ ਤੇ ਰੰਗ ਲਾਲ ਕੀਤਾ ਕਿਦਾਂ।
ਲਾਲ ਹੋ ਗਿਆ ਗੱਲਾਂ।
ਹੁਣ ਬਿਮਾਰ ਨਾ ਹੋ ਜਾਇਓ ਤੁਹਾਡਾ।
ਨਹੀਂ, ਉਧਰ ਵੇਖ, ਗੱਡੀਆਂ ਵੇਖ ਲੱਗੀਆਂ ਕਿੱਥੋਂ ਤੱਕ। ਇਧਰੋਂ ਮੇਨ ਉਹ ਆ, ਮੇਨ ਰਸਤਾ ਨਹੀਂ
ਇਹਨੇ ਨਾ ਦੁਕਾਨ ਤੇ ਪਰਸ ਲੈ ਕੇ ਉੱਥੇ ਪਾ ਲਿਆ। ਮੈਨੂੰ ਕਹਿੰਦਾ ਕੋਈ ਇੱਧਰ ਵੇਖ ਸੋਹਣਾ ਲੱਗਣ ਡਿਆ।
ਸਾਡੇ ਲਈ ਸ਼ਾਰਟਕਟ ਵਾ। ਸ਼ਾਰਟਕਟ ਤੇ ਬੜੀ ਭੀੜ।
ਵਿਖਾ ਆਪਣਾ ਪਰਸ, ਵਿਖਾਓ ਤਾਂ ਕਰਕੇ। ਆਹ ਵੇਖੋ, ਸਾਡੀ ਅਵਰੀਨ ਨੇ ਨਾ ਪਰਸ ਲਿਆ ਜੇ, ਤਾਂ ਚੁੱਕ ਕੇ ਵਿਖਾਓ ਪੁੱਤੂ, ਦਿਖਣ ਨਹੀਂ ਡਿਆ। ਓਏ ਉਹ ਵੇਖੋ ਕਿੱਡਾ ਸੋਹਣਾ ਪਰਸ ਲਿਆ।
ਉਧਰ ਦੀ ਟਰਾਲੀਆਂ, ਟਰੈਕਟਰ ਗੱਡੀਆਂ।
ਤੇ ਉਹ ਉੱਥੇ ਟਰੈਕਟਰ ਟਰਾਲੀਆਂ ਆਉਂਦੀਆਂ ਸੀ ਤੇ ਮੈਂ ਕਿਹਾ।
ਉਹ ਵੀ ਤੁਹਾਨੂੰ ਦੱਸਣਾ ਹੋਣਾ ਚੜੀ ਤੇ ਦਿਖਣੇ।
ਗੱਲ ਹੋਈ ਆ, ਹੁਣ ਚੱਲਦੀ ਨਹੀਂ, ਹੁਣ ਅਸੀਂ ਵਾਪਸ ਕਰਨ ਚੱਲੇ ਆ, ਹੁਣ ਅਸੀਂ ਵਾਪਸ ਕਰਨ ਚੱਲੇ ਆ।
ਨਹੀਂ, ਇੱਥੇ ਪਏ ਸਾਰਿਆਂ ਨੂੰ।
ਗੱਲ ਸਹੀ ਹੋਵੇ ਨਾ, ਫੇਰ ਹੀ ਬਣਾਵਾਂਗੇ। ਸਲੇਟ ਸਾਡੀ ਗਲਤ ਆਈ ਆ।
ਹੁਣ ਅਸੀਂ ਵਾਪਸ ਕਰਨ ਚੱਲੇ ਆ, ਦੁਕਾਨ ਵਾਲੇ ਵਾਪਸ ਨਹੀਂ ਕੀਤੀ, ਅਸੀਂ ਉਹਨਾਂ ਲੜ ਪਏ ਆ।
ਇਹ ਇਹ ਸਲੇਟ ਸਲੇਟ ਵਾਪਸ ਹੁੰਦੀ ਹੈ ਨਹੀਂ ਹੁੰਦੀ? ਅੱਜ ਵੇਖਾਂਗੇ ਐਸਜੀਪੀਸੀ ਦੇ ਵਰਕਰ ਸਲੇਟ ਵਾਪਸ ਕਰਾ ਸਕਦੇ ਕਿ ਨਹੀਂ ਕਰਾ ਸਕਦੇ।
ਹੁਣ ਦੱਸੋ, ਹੁਣ ਦੱਸੋ, ਹੁਣ ਗੱਲ ਤੁਹਾਡੇ ਤੇ ਲੱਗ ਗਈ ਜੇ।
ਤੇ ਫੁੱਫੜ ਨੂੰ ਕੱਲ ਦੇ ਤੇ ਬਾਬਾ ਜੀ ਬਾਬਾ ਜੀ ਹੋਣ ਡਈ ਆ।
ਨਹੀਂ ਤੇ ਭੂਆ ਜੀ ਮੇਰੀ ਗੱਲ ਸੁਣੋ, ਉਹ
ਜਿਹੜਾ ਬੱਚਾ ਇਧਰ ਆ, ਬਾਬਾ ਜੀ ਸਤਿ ਸ਼੍ਰੀ ਅਕਾਲ।
ਉਹਨਾਂ ਕਹਿੰਦਾ ਨਹੀਂ ਹੁੰਦਾ ਕਿਉਂ ਭਾਜੀ?
ਨਹੀਂ
ਕਹਿੰਦੀ ਫੁੱਫੜ ਜੀ ਨੂੰ ਸਾਰੇ ਆਤੇ ਕਹਿੰਦੇ ਬਾਬਾ ਜੀ ਬਾਬਾ ਜੀ।
ਉਹ ਨਹੀਂ ਨਹੀਂ
ਪੁੱਛ ਲਾ, ਬਾਬਾ ਜੀ ਕਹਿਣ ਡੇ ਨਾ।
ਨਹੀਂ, ਉਹ ਕਹਿੰਦਾ ਨਹੀਂ, ਚੱਲ ਸੇਵਕਾ ਕੰਮ ਕਰ ਲੈਣਾ, ਚੱਲੀਏ ਆਪਾਂ ਹੁਣ।
ਹਾਂ, ਤੁਹਾਡੀ ਤੇ ਉਹ ਗੱਲ ਹੋ ਗਈ।
ਉਹ ਨਹੀਂ ਭੂਆ ਜੀ, ਜਾਂਦੇ ਜਾਂਦੇ ਇੱਕ ਨਵੀਂ ਸਲੇਟ ਲਿਆ ਦਿਓ, ਫੇਰ ਕੀ ਹੁੰਦਾ ਵਾ?
ਲਿਆ ਦਿੰਦੇ ਆ, ਕੋਈ ਗੱਲ ਨਹੀਂ।
ਨਾਲੇ ਇਹਨਾਂ ਨਾਲ ਟੌਰ ਬਣ ਜਾਂਦੀ ਹੁੰਦੀ ਆ।
ਮੁਰਗਾ ਖਾਦਾ।
ਤੁਹਾਨੂੰ ਮੈਗੀ ਨਹੀਂ ਖਵਾਈ ਕੱਲ ਦੀ?
ਮੈਗੀ ਵਾਲੇ ਨਹੀਂ।
ਬਾਲ ਨੇ ਮੈਗੀ ਲਕਾ ਹੀ ਲਈ, ਵਿਖਾ ਵੀ ਦਵਾਂ ਹੁਣ।
ਲਓ ਜੀ ਲਓ।
ਇੱਕ ਝਟਕੇ ਦਾ ਖਾ ਲੈਂਦੇ ਆ।
ਚੱਲ ਚੱਲੀਏ।
ਇੱਕ ਝਟਕੇ ਦਾ।
ਨਹੀਂ, ਚੱਲੀਏ। ਨਹੀਂ ਭਾਜੀ, ਚੱਲੀਏ ਹੁਣ।
ਇੱਕ ਝਟਕੇ ਦਾ ਖਾ ਲੈਂਦੇ, ਖਲੋ ਜਾ ਨਾ ਮਾੜਾ ਜਿਹਾ ਸਰੋਪਾ ਰਹਿ ਗਿਆ।
ਬਸ ਨਾ ਨਾ, ਮੈਂ
ਅਜੇ ਬਾਰਾਂ ਵਜੇ, ਕੀ ਕਰਨਾ ਜਾ ਕੇ ਤੁਸੀਂ?
ਨਾ ਨਾ, ਮੈਨੂੰ ਤਾਂ ਵੈਸੇ ਸੰਦੇ ਸੰਦੇ ਉਦਾਂ ਲੱਗਦੇ।
ਪਾਣੀ ਥੱਲੇ ਰੱਖ ਦੋ।
ਚੰਗੀ ਗੱਲ, ਚੰਗੀ ਗੱਲ ਹੈ।
ਪੁੱਤ ਜੇ ਆ ਨਾ ਆ ਸਾਡਾ ਗੁਰਲੀਨ ਜੇ, ਇਹ ਭੂਈ ਦਾ ਸੋਹਣਾ ਪੁੱਤ ਆ, ਬੜਾ ਪਿਆਰ ਕਰਦਾ ਭੂਈ ਜੀ ਨੂੰ।
ਗਾਈ ਬਣਾਵਾਂਗੇ। ਲਿਆ ਗਏ ਹਾਂ ਕਰੇਲੇ ਨਹੀਂ ਬਗੀਚਾ ਚਲੋ ਪੈ ਗਏ।
ਕਰਦਾ ਨਾ ਭੂਈ ਜੀ ਨੂੰ ਬੜਾ ਪਿਆਰ ਕਰਦਾ ਜੇ। ਛੋਨਾ ਜਿਹਾ ਕੁਛ ਆਇਆ ਨੂੰ ਚਾਚੀ ਕਾ।
ਬਗੀਚਾ ਨਹੀਂ ਹੈਗਾ, ਖਤਮ ਕਰਤਾ। ਮੰਮੀ ਕਰਦੀ।
ਆ ਪੜੋਲਾ ਹੁਣ ਤੋੜਦਾ ਅਮਰਜੀਤ ਨੇ।
ਇਹ ਕੀ ਚੱਕਰ ਹੈ? ਖਤਮ ਕਿਉਂ ਕਰਤਾ?
ਪ੍ਰੀਤੀ, ਉਹ ਲੱਗੇ ਨਹੀਂ ਸਬਜ਼ੀਆਂ।
ਇੱਕ ਲੱਗੀ ਨੀ ਸਬਜ਼ੀ ਇਹਨੂੰ ਤੋਰੀਆਂ ਹੀ ਆ ਬਸ।
ਨਾ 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 ਨਾ।
ਕਰੇਲੇ ਲੱਗੀ ਆ ਲੱਗਦੀਆਂ।
ਉਹ ਹੀ ਆ ਦੋਵੇਂ।
ਅੱਧੀ ਕਰਦਾ।
ਨਾ, ਬਿਲਕੁਲ ਨਹੀਂ ਪਾਣੀ।
ਭਾਬੀ, ਆ ਪਤਾ ਨਹੀਂ ਨੇ ਪਾਣੀ ਰੋੜ ਲਿਆ ਸੀ, ਸਾਰੀ ਗਿੱਲੀ ਹੋ ਗਈ ਜੇ। ਆ ਵੇਖਿਓ, ਇਹਨੂੰ ਗਿੱਲੀ ਹੋ ਗਈ, ਪਤਾ ਨਹੀਂ ਪਾਣੀ ਰੋੜਤਾ ਹੀ ਸਾਰਾ ਮੈਨੂੰ ਲੱਗਦਾ।
ਚੱਲਿਆ।
ਸ਼ਗਨ ਹੁੰਦਾ। ਜਸਕੀ ਸਾਹਮਣੇ ਵੇਖੋ।
ਇਹਦੇ ਨਾਨੀ ਲਿਆ ਦਾ ਦੁੱਧ।
ਸੀ ਸਾਲ ਕੋ
ਪੰਜ ਸੌ ਦਾ ਨੋਟ ਰੱਖਣਾ ਇੱਕ ਤੇ ਫੜਾਵੇ ਦੇ ਨੂੰ ਫੋਟੋ ਖਿੱਚੀਏ।
ਐ ਕਰ। ਚੱਲ ਖਿੱਚੋ ਫੋਟੋ, ਏਦਾਂ ਖਿੱਚ ਦੋ ਜੀ।
ਭਾਬੀ, ਇੱਧਰ ਨੂੰ ਵੇਖਿਓ ਮਾੜਾ ਏਦਾਂ ਫੜ ਕੇ।
ਇੱਕ ਮਿੰਟ, ਆ ਪੈਸੇ ਇੱਥੇ ਰੱਖ ਲੈ, ਫੇਰ ਦਵੀਂ। ਪਹਿਲਾਂ ਇੱਥੇ ਹੱਥ ਰੱਖੀ। ਆ ਇੱਥੇ ਰੱਖ ਲੈ ਥੱਲੇ। ਜਸਕੀ ਸਾਹਮਣੇ ਵੇਖੋ, ਚਲੋ ਉਧਰ ਵੇਖੋ।
ਉਧਰ। ਨਹੀਂ, ਸਿੱਧੀ ਬੋ।
ਆ ਗਈ ਤੇ ਚੱਲ ਚੱਲ ਜਸਕੀ, ਤੂੰ ਪੈਸੇ ਦੇ ਭੈਣ ਨੂੰ।
ਯੈਸ।
ਅ, ਦੂਜੀ ਰੱਖੜੀ ਕਿੱਥੇ ਆ?
ਦੂਜੀ ਰੱਖੜੀ।
ਹਾਂ, ਅੱਗੇ ਪਈ ਤੈਨੂੰ ਮੈਂ ਕਿਹਾ ਟਰੇ 'ਚ ਰੱਖ।
ਆਹ ਤੇ ਲੱਗੇ।
ਚੱਲ ਬੰਨ
ਆਹ ਪਈ ਉੱਤੇ ਲੱਗੇ।
ਕਰ ਦੇਣੇ ਬਸ ਕੱਸ ਤੂੰ
ਤੂੰ ਉੱਠ ਜਾ ਦਲਜੀਤ ਐ ਨੂੰ ਆ ਜਾ।
ਵੀ ਹੱਥ ਹੁਣ ਕਰ ਇਦਾਂ ਚੱਲ।
ਚੱਲ।
ਹੂੰ ਆਹ ਬੇਬੇ ਨੇ ਚੁੰਨੀ ਵੇਖ ਲਈ ਤੂੰ।
ਪੁੱਠਾ ਕਰਕੇ ਮੰਨਦੇ ਉਹਨੂੰ। ਪੁੱਠਾ ਕਰਦੇ ਹੱਥ।
ਚੱਲ ਹੁਣ ਇਹਨੂੰ ਬੰਨ ਦੇਣੀ ਆ ਮੈਂ। ਹੋਇਆ
ਚੁੰਨੀ ਬੜੀ ਲੈਂਦੀ ਬੇਬੇ।
ਵੇ ਹੱਥ ਬਾਂਹ ਪੁੱਠਾ ਕਰ ਲਾ ਕੋਈ।
ਤੇਰੀ ਵੀ ਫੋਟੋ ਖਿੱਚ ਦਈਏ।
ਬਚ ਗਏ ਆ।
ਉਹਨਾਂ ਰੱਖੜੀਆਂ ਦੂਜੀਆਂ ਧਾਗੇ ਦੀਆਂ ਨਾ ਉੱਥੇ ਨੂੰ ਉਹਦੀ।
ਇਹ ਬੱਚਿਆਂ ਵਾਲੀਆਂ ਨਾ ਥੋੜੀਆਂ, ਛੋਟੇ ਬੱਚੇ। ਉਹ ਵੇਖਣ ਦੀ ਜਗ੍ਹਾ ਹੋ ਗਿਆ ਗਰਲੀ ਗਰਲੀ ਵੇਖਣ ਦੀ।
ਚੱਲ ਕੱਢ ਦੇ ਦਰਜੀਆਂ ਹੁਣ ਖਾਲਾ ਹੀ ਨਹੀਂ।
ਚੱਲ
ਚੱਲ।
ਚਲੋ ਭਾਬੀ, ਆ ਤੁਸੀਂ ਵੀ ਲਾਓ।
ਆ ਲੈ ਲੈ ਹੋਈ ਦੁਬਾਰਾ।
ਰੱਖ ਤੂੰ ਖਾ ਲਾ।
ਚੱਲ ਉਧਰ ਵੇਖ।
ਚਲੋ। ਆ ਮੈਡਮਾਂ ਦੋ ਵਿੱਚ ਖਲੋਤੀਆਂ ਤੁਹਾਡੇ ਅੱਗੇ।
ਕੋਈ
ਲੈ ਲੈ ਗੁਰੂ।
ਉਹਨੇ ਕਹਿਣਾ ਤੇਰੇ ਮੂੰਹ ਪਰ ਚਪਾ ਲਾ।
ਦੇਣੇ ਉਹਨੂੰ ਵੀ ਥੋੜੇ ਦੇਣੇ।
ਚੱਲ ਹੁਣ ਮੈਨੂੰ ਦੇ ਦੋ ਪਰੇ।
ਆਂਦੀ ਬਾਅਦ ਚ ਲੈ ਲਈ। ਮੈਂ ਕਿਹਾ ਉਹਨੇ ਕਹਿਣਾ ਪਰ ਚਪਾ ਲਾ।
ਮੰਮਾ
ਉਹਨੇ ਉਹਨੂੰ ਦਿੱਤੇ, ਉਹਨੂੰ ਉਹਨੇ ਗਾਂ ਲੈ ਲਈ।
ਕੋਈ ਨਾ ਬੋਲੀ, ਤੈਨੂੰ ਫੈਣਾ ਦੇ ਦਾਂਗੇ ਅਸੀਂ। ਤੇਰੀ ਆ ਇੱਥੇ ਲੈ ਕੇ ਜਾਂਦੇ ਹੋ, ਛੱਡੀ ਨਾ।
ਖਲੋਇਆ ਘੜੀ ਬਸ।
ਜਿਹੜਾ ਜਿਹੜਾ ਅੱਜ ਸਾਡਾ ਮੈਂ ਪਰਸ ਨਹੀਂ ਉਹ ਮੈਂ ਲਿਆਉਣਾ ਸੀ, ਭੁੱਲ ਗਿਆ। ਸਾਡਾ ਜਿਹੜਾ ਪਰਸ ਨਹੀਂ
ਮੈਂ ਆਉਣਾ, ਮੇਰਾ ਦਾਦਾ।
ਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅਸੀਸ ਗਿਆ ਸੀ ਅੱਜ ਆਪਣੇ ਨਾਨੂ ਪਿੰਡ। ਕੀ ਕਰਨ ਗਿਆ ਸੀ ਅਸੀਸ? ਕਹੋ ਮੈਂ ਮੱਥਾ ਟੇਕਣ ਗਿਆ ਸੀ। ਸਵੇਰੇ ਸਾਡੇ ਕੋਲ ਵਲੌਗ ਬਣਾਇਆ ਨਹੀਂ ਗਿਆ ਜਲਦੀ ਜਲਦੀ ਚ, ਤੇ ਅਸੀਂ ਹੁਣ ਚੱਲੇ ਹਾਂ ਘਰੇ ਵਾਪਸ। ਤੇ ਅਸੀਸ ਦਾ ਕਰਾਇਆ ਸੀ ਇੱਥੇ ਅਖੰਡ ਪਾਠ ਸਾਹਿਬ, ਸੁੱਖਿਆ ਸੀ, ਇਹਦੀ ਸੁੱਖਣਾ ਸੀ, ਤੇ ਅਸੀਂ ਉੱਥੇ ਗਏ ਸੀ ਤੇ ਹੁਣ ਅਸੀਂ ਚੱਲੇ ਹਾਂ ਘਰੇ ਵਾਪਸ। ਹਾਂਜੀ, ਅਸੀਸ ਸਾਡਾ ਬਹੁਤ ਖੁਸ਼ ਆ। ਅਸੀਸ ਨੇ ਨੀਨੀ ਕਰ ਲਈ ਆ, ਹਨਾ ਵੀ ਅਸੀਸ? ਤੇ ਬਾਹਰ ਮੀਂਹ ਪੈਣ ਡਿਆ ਸੀਗਾ। ਮੌਸਮ ਵੇਖੋ ਕਿੱਡਾ ਸੋਹਣਾ ਆ, ਪਰ ਉੱਥੇ ਬਹੁਤ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਤੇ ਤਾਂ ਹੀ ਲੱਗਦਾ ਸੀ ਕਿ ਕਿਤੇ ਨਾ ਕਿਤੇ ਮੀਂਹ ਪੈਂਦਾ ਹੋਣਾ ਇੰਨੀ ਗਰਮੀ ਦਾ ਕਾਰਨ। ਤੇ ਇੱਥੇ ਬਹੁਤ ਸੋਹਣਾ ਮੌਸਮ ਹੋਇਆ। ਹੁਣ ਅਸੀਂ ਚੱਲੇ ਵਾਪਸ ਤੇ ਹੁਣ ਮੌਸਮ ਵੀ ਸੋਹਣਾ ਹੋ ਗਿਆ। ਤੇ ਜਦੋਂ ਅਸੀਂ ਜਾਂਦੇ ਸੀ ਉਦੋਂ ਬਹੁਤ ਗਰਮੀ ਸੀ, ਹਨਾ ਅਸੀਸ? ਉਦੋਂ ਬਹੁਤ ਗਰਮੀ ਹੋਈ ਸੀ ਜਦੋਂ ਅਸੀਂ ਆਏ ਸੀ।
ਹੂੰ ਬੰਦ।
ਨਾ।
ਪੈਸੇ ਨਹੀਂ ਹੈਗੇ ਮੇਰੇ ਕੋਲ।
ਮੈਂ ਲੈ ਕੇ ਛੱਡਣੇ ਆ।
ਹੂੰ, ਮੇਰੇ ਕੋਲ ਨਹੀਂ ਹੈਗਾ ਪੈਸਾ।
ਉਹ ਗੇਟ ਲੰਘਾ ਤਾਂ ਪਹਿਲਾਂ ਤਲਾਸ਼ੀ ਹੋਊਗੀ।
ਹੂੰ, ਬਸ ਠੀਕ ਆ, ਨਹੀਂ
ਕਿੰਨੇ ਲੈਣੇ?
ਗੱਲ ਤੇ ਪੰਜ ਹਜ਼ਾਰ ਦੀ ਹੋਈ ਸੀ, ਅੱਗੇ ਪਤਾ ਨਹੀਂ ਦਸ ਨਾ ਕਿਤੇ ਕੱਢ ਕੇ ਫੜਾ ਦੇਣ ਜਿੱਡਾ ਦਿਲ ਆ।
ਤੇ ਉਹੀ ਕੰਮ ਵੈਸੇ ਇਹ ਤੇ ਮੇਰੀ ਅੱਧੀ ਤਨਖਾਹ ਲੈ ਜਾਣੀ ਆ ਤੇ।
ਐਡਾ ਡਰ ਅਗਰ ਡਰ ਭੈਣਾਂ ਦਾ ਹੋਣਾ ਚਾਹੀਦਾ। ਚਲੋ ਜੀ, happy Rakhri.
Thank you.
Thank you. ਤੇ ਆਹ ਵਾਲੀ ਆਪਾਂ ਲੈ ਕੇ ਆਏ ਆ ਸੀਸ ਵਾਸਤੇ।
ਠੀਕ ਹੈ।
ਉਹ ਜਾਣ ਕਰਕੇ ਹਨੇਰਾ ਹੋ ਗਿਆ, ਮੈਂ ਬੰਦ ਹੋ ਜਾਂਦੀ ਆਉਣ
ਕਿੱਡੀ ਸੋਹਣੀ ਹੈ ਨਾ।
ਟਨ ਟਨ।
ਟੈਡੀ ਬੀਅਰ ਆ ਆ ਚੱਕੀ ਆ ਚੱਕੀ।
ਆ ਵੇਖੋ, ਆ ਵੇਖੋ, ਆ ਵੇਖੋ।
ਬਣਾ ਲਓ ਰੱਖੜੀ।
ਕਹਿਣਾ ਕਥਨ ਨ ਜਾਈ, ਗੁਰਾ ਇੱਕ ਦੇਹ ਬੁਝਾਈ।
ਇਹਨੇ ਕਹਿਣਾ ਮਾਰਨੀ ਚਪੇੜ ਤੇਰੇ। ਖੇਡਣ ਨੀ ਨਾ ਖੇਡਣ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਉ ਜੇ ਤਿਸ ਭਾਵਾ, ਵਿਣ ਪਾਣੀ ਕੇ ਨਰ ਕਰੀ। ਜੇਤੀ ਸਤਿਗੁਰ।
ਬਾਰਾਂ।